ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਪੰਜਾਬ ਦੀ ਸੰਗਤ ਔਰ ਸਾਰੀ ਹਰਿਆਣੇ ਦੀ ਸੰਗਤ ਨੂੰ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਾਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਮਹਾਂਪੁਰਸ਼ ਜਿਵੇਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹੋਰ ਵੀ ਬੇਅੰਤ ਸੇਵਾਵਾਂ ਕੀਤੀਆਂ ਔਰ 3138 ਨਦਰ ਕੀਰਤਨ ਕੱਢੇ ਅਵੇਂ ਸੰਗਤ ਜੀ ਦਮਦਮਿੰਡ ਦੇ ਸਾਲ ਦੇ 12ਵੇਂ ਮੁਖੀ ਸੰਤ ਗਾਨੀ ਗੁਰਬਚਨ ਸਿੰਘ ਜੀ ਖਾਸਾ ਪਿੰਡਾਂ ਵਾਲੇ ਮਹਾਂਪੁਰਸ਼ ਉਹਨਾਂ ਨੇ ਸੰਗਤ ਜੀ ਆਪਣੇ ਜੀਵਨ ਦੌਰਾਨ ਬਿਆਨ ਸਿੰਘ ਆਪਾਂ ਨੂੰ ਸੰਖਿਆ ਕਰਾਈ ਹੋਰ ਪਿੰਡ-ਪਿੰਡ ਜਾ ਕੇ ਸੰਗਤ ਜੀ ਮਹਾਂਪੁਰਸ਼ਾਂ ਨੇ ਪ੍ਰਚਾਰ ਕੀਤਾ ਸੋ ਸੰਗਤ ਜੀ ਵੱਡੇ ਮਹਾਂਪੁਰਸ਼ ਔਰ ਭਾਈ ਅਮਰਤਪਾਲ ਸਿੰਘ ਜੀ ਸੋ ਵੱਡੇ ਮਹਾਂਪੁਰਸ਼ਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਹਤ ਕਿਰਪਾ ਦੇ ਨਾਲ ਮੰਡੋਰ ਦੀ ਸੰਗਤ ਦੇ ਸਹਿਯੋਗ ਨਾਲ ਔਰ ਹੋਰ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ ਸੰਗਤ ਜੀ ਅਸੀਂ 6 ਫਰਵਰੀ ਦਿਨ ਮੰਗਲਵਾਰ ਨੂੰ ਅਨੋਖੜਾ ਸਾਹਿਬ ਤੋਂ ਸੰਗਤ ਜੀ ਇੱਕ ਦਿਨ ਵਾਸਤੇ ਖਾਲਸਾ ਵੀਰ ਕੱਢ ਰਹੇ ਆ ਇਹ ਸੰਗਤ ਜੀ ਸਾਡੀ ਖਾਲਸਾ ਵੀਰ ਆਪਣਾ ਅਨੋਖੜਾ ਸਾਹਿਬ ਤੋਂ ਹੁੰਦੇ ਹੋਏ ਇਧਰ ਬਰਨਾਲਾ ਪਿੰਡ ਬਲਦੇਵ ਨਗਰ ਫਿਰ ਮੰਜੀ ਸਾਹਿਬ ਫਿਰ ਉਧਰੋਂ ਹੁੰਦੇ ਹੋਏ ਸੰਗਤ ਜੀ ਭਾਨੋ ਖੀੜੀ ਗੁਰਦੁਆਰਾ ਗੈਂਸਰ ਸਾਹਿਬ ਲਖਨੌਰ ਸਾਹਿਬ ਸ਼ਾਮ ਨੂੰ ਉੱਥੇ ਦੀਵਾਨ ਦੀ ਸਮਾਪਤੀ ਹੋਏਗੀ ਉਹ ਸੰਗਤ ਜੀ ਸ਼ਾਮ ਦੇ ਦੀਵਾਨਾਂ ਵਿੱਚ ਸੰਗਤ ਜੀ ਆਪਣਾ ਕਥਾ ਦੇ ਦੀਵਾਨ ਵੀ ਜਿਹੜੇ ਆ ਉਹ ਸੁਝਾਏ ਜਾਣਗੇ ਸੋ ਸੰਗਤ ਜੀ ਮੇਰੀ ਸਾਰੇ ਨੌਜਵਾਨ ਵੀਰਾਂ ਦੇ ਔਰ ਸਾਰੇ ਪੰਜਾਬ ਰਹਿਣ ਦੇ ਸੰਗਤ ਦੇ ਚੰਨਾਂ ਵਿੱਚ ਬੇਨਤੀ ਆ ਭਾਈ ਸੋਮਵਾਰ ਸ਼ਾਮ ਨੂੰ ਜਾਂ ਫਿਰ ਮੰਗਲਵਾਰ ਸਵੇਰੇ 8 8:30 ਵਜੇ ਤੱਕ ਤੁਸੀਂ ਜਿਹੜਾ ਉਹ ਪੰਜੋਖੜਾ ਸਾਹਿਬ ਪਹੁੰਚ ਜਿਓ ਸੋ ਸਾਰੀ ਸੰਗਤ ਨੂੰ ਸਾਰੇ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਹੋਮੂ ਮਾ ਕੇ ਤੁਸੀਂ ਪੰਜੋਖੜਾ ਸਾਹਿਬ ਪਹੁੰਚੋ ਕੁਰਬਾਨੀ ਦਾ ਵੀ ਪਰਮਾਨ ਹੈ ਨਾ ਬਿਲੰ ਧਰਮੰ ਬਿਲੰ ਪਾਪੰ ਜਿੜੰਤ ਨਾਮੰ ਤਜੰਤ ਲੋਪੰ ਵੀ ਧਰਮ ਦਾ ਕਰਮ ਕਰਨ ਆਸੇ ਕੋਈ ਦੇਰ ਨਹੀਂ ਲਾਣੀ ਚਾਹੀਦੀ ਸੋ ਸੰਗਾਜੀ ਪਿੰਡ ਪਿੰਡ ਜਾ ਕੇ ਪਹਾਰ ਕਰਨ ਦੀ ਬਹੁਤ ਲੋੜ ਹੈ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਭਾਈ ਵੀ ਇਹ ਧਰਮ ਦਾ ਕੰਮ ਅਸੀਂ ਕਰ ਰਹੇ ਆਂ ਔਰ ਮੰਗਲਵਾਰ ਨੂੰ ਸਾਰੇ ਸਾਰੇ ਨੌਜਵਾਨ ਵੀਰ ਆਪਣੇ ਮੋਟਰਸਾਈਕਲ ਤੇ ਟਰੈਕਟਰ ਟਰਾਲੀਆਂ ਤੇ ਕਾਰਾਂ ਦੇ ਪਹੁੰਚੋ ਕਿਉਂਕਿ ਸਾਡੇ ਕੋਲ ਕੋਈ ਸਾਧਨ ਨਹੀਂ ਹੈਗੇ ਅਸੀਂ ਇਹ ਸਾਰੇ ਨੌਜਵਾਨ ਵੀਰ ਆਪਣੇ ਸਿਰ ਤੇ ਸਾਰਾ ਕੁਝ ਕਰ ਰਹੇ ਆਂ ਕੋਈ ਕਿਸੇ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਆ ਮਾਇਆ ਵਾਲੇ ਪੱਖਾਂ ਕਿਸੇ ਔਰ ਵਾਲੇ ਪੱਖ ਤੋਂ ਸੋ ਸਾਰੇ ਸਾਰੀ ਸੰਗਤ ਇਹ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ ਸੋਮਵਾਰ ਸ਼ਾਮ ਨੂੰ ਜਾਂ ਮੰਗਲਵਾਰ ਫਿਰ ਤੁਸੀਂ ਪਿੰਖੜਾ ਸਾਹ ਪਹੁੰਚਣਾ 6 ਫਰਵਰੀ ਨੂੰ ਸੋ ਸੰਗਤ ਜੀ ਦਾ ਆਸਮੋ ਮੋਬਾਈਲ ਨੰਬਰ ਹੈ 740 457 8565 ਜੇ ਕਿਸੇ ਸੰਗਤ ਨੇ ਕਿਸੇ ਕੋਰਸ ਸਿੱਖਣੇ ਆਪਣਾ ਆਨ ਤੋਂ ਪਹਿਲਾਂ ਕੰਟੈਕਟ ਕਰਨਾ ਹੋਵੇ ਉਦਾਸ ਨੂੰ ਇਹ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ ਸੋ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਰੀ ਪੰਜਾਬ ਦੀ ਸੰਗਤ ਔਰ ਸਾਰੀ ਹਰਿਆਣੇ ਦੀ ਸੰਗਤ ਨੂੰ ਗੁਰੂ ਰੂਪ ਗੁਰੂ ਖਾਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੋ ਸੰਗਤ ਜੀ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਾਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਮਹਾਪੁਰਸ਼ ਜਿਵੇਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹੋਰ ਵੀ ਵਿਅੰਤ ਸੇਵਾਵਾਂ ਕੀਤੀਆਂ ਔਰ 37 38 ਨਦਰ ਕੀਰਤਨ ਕੱਢੇ ਐਵੇਂ ਸੰਗਤ ਜੀ ਦਮਦਮੀ ਟਕਸਾਲ ਦੇ 12ਵੇਂ ਮੁਖੀ ਸੰਤ ਗਾਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਮਹਾਪੁਰਸ਼ ਉਹਨਾਂ ਨੇ ਸੰਗਤ ਜੀ ਆਪਣੇ ਜੀਵਨ ਦੌਰਾਨ ਬੀਨ ਸਿੰਘ ਆਪਾ ਨੂੰ ਸੰਖਿਆ ਕਰਾਈ ਔਰ ਪਿੰਡ-ਪਿੰਡ ਜਾ ਕੇ ਸੰਗਤ ਜੀ ਮਹਾਪੁਰਸ਼ਾਂ ਨੇ ਪ੍ਰਚਾਰ ਕੀਤਾ ਸੋ ਸੰਗਾਜੀ ਵੱਡੇ ਮਹਾਪੁਰਸ਼ ਔਰ ਭਾਈ ਅਮਰਤਪਾਲ ਸਿੰਘ ਜੀ ਸੋ ਵੱਡੇ ਮਹਾਪੁਰਸ਼ਾਂ ਦੇ ਪਾਏ ਹੋਏ ਪੁਰਨਿਆਂ ਉਤੇ ਚੱਲ ਕੇ ਸ਼ੁਰੂ ਗ੍ਰੰਥ ਸਹਿਬ ਦੀ ਬੇਅੰਤ ਕਿਰਪਾ ਦੇ ਨਾਲ ਮੰਡੋਰ ਦੀ ਸੰਗਤ ਦੇ ਸਹਿਯੋਗ ਨਾਲ ਔਰ ਹੋਰ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ ਸੰਗਤ ਜੀ ਅਸੀਂ 6 ਫਰਵਰੀ ਦਿਨ ਮੰਗਲਵਾਰ ਅਨੋਖੜਾ ਸਾਹਿਬ ਤੋਂ ਸੰਗਤ ਜੀ ਇੱਕ ਦਿਨ ਵਾਸਤੇ ਖਾਲਸਾ ਵੀਰ ਕੱਢ ਰਹੇ ਆ ਇਹ ਸੰਗਤ ਜੀ ਸਾਡੀ ਖਾਲਸਾ ਵੀਰ ਆਪਣਾ ਅਨੋਖੜਾ ਸਾਹਿਬ ਤੋਂ ਹੁੰਦੇ ਹੋਏ ਹیدر ਬਰਨਾਲਾ ਪਿੰਡ ਬਲਦੇਵ ਨਗਰ ਫਿਰ ਮਨਜੀ ਸਾਹਿਬ ਫਿਰ ਉਧਰੋਂ ਹੁੰਦੇ ਹੋਏ ਸੰਗਤ ਜੀ ਪਾਨੂੰ ਖਿੜੀ ਗੁਰਦੁਆਰਾ ਬੀਨ ਸਰ ਸਾਹਿਬ ਲਖਨੌਰ ਸਾਹਿਬ ਸ਼ਾਮ ਨੂੰ ਉੱਥੇ ਦੀਵਾਨ ਦੀ ਸਮਾਪਤੀ ਹੋਏਗੀ ਉਹ ਸੰਗਤ ਦੀ ਸ਼ਾਮ ਦੇ ਦੀਵਾਨਾਂ ਵੇ ਸੰਗਤ ਦੀ ਆਪਣਾ ਕਥਾ ਦੇ ਦੀਵਾਨ ਵੀ ਜਿਹੜੇ ਆ ਉਹ ਸਜਾਏ ਜਾਣਗੇ ਸੋ ਸੰਗਤ ਜੀ ਮੇਰੀ ਸਾਰੇ ਨੌਜਵਾਨ ਵੀਰਾਂ ਦੇ ਔਰ ਸਾਰੇ ਪੰਜਾਬ ਹਣੇ ਦੀ ਸੰਗਤ ਦੇ ਚੰਨਾਂ ਵਿੱਚ ਬੇਨਤੀ ਆ ਭਾਈ ਸੋਮਵਾਰ ਸ਼ਾਮ ਨੂੰ ਜਾਂ ਫਿਰ ਮੰਗਲਵਾਰ ਸਵੇਰੇ 8:30 ਵਜੇ ਤੱਕ ਤੁਸੀਂ ਜਿਹੜਾ ਉਹ ਪੰਜੋਖੜਾ ਸਾਹਿਬ ਪਹੁੰਚਿਓ ਸੋ ਸਾਰੇ ਸੰਗਤ ਨੂੰ ਸਾਰੇ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਹੋਮੂ ਮਾ ਕੇ ਤੁਸੀਂ ਪੰਜੋਖੜਾ ਸਾਹਿਬ ਪਹੁੰਚੋ ਪੁਰਬਾਣੀ ਦਾ ਵੀ ਫਰਮਾਨ ਹੈ ਨਹਿ ਬਿਲੰ ਧਰਮੰਗ ਬਿਲੰ ਪਾਪੰਗ ਜੜੰਤ ਨਾਮੰਗ ਤਜੰਤ ਲੋਪੰ ਵੀ ਧਰਮ ਦਾ ਕਰਮ ਕਰਨ ਨੂੰ ਆਸੇ ਕੋਈ ਦੇਰ ਨਹੀਂ ਲਾਣੀ ਚਾਹੀਦੀ ਤਾਂ ਸੰਗਾਜੀ ਪਿੰਡ ਪਿੰਡ ਜਾ ਕੇ ਪਚਾਰ ਕਰਨ ਦੀ ਬਹੁਤ ਲੋੜ ਹੈ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਭਾਈ ਵੀ ਧਰਮ ਦਾ ਕੰਮ ਅਸੀਂ ਕਰ ਰਹੇ ਆਂ ਔਰ ਮੰਗਲਵਾਰ ਨੂੰ ਸਾਰੇ ਸਾਰੇ ਨੌਜਵਾਨ ਵੀਰ ਆਪਣੇ ਮੋਟਰਸਾਈਕਲ ਟਰੈਕਟਰ ਟਰਾਲੀਆਂ ਦੇ ਕਾਰਾਂ ਦੇ ਪਹੁੰਚੋ ਕਿਉਂਕਿ ਸਾਡੇ ਕੋਲ ਕੋਈ ਸਾਧਨ ਨਹੀਂ ਹੈਗੇ ਅਸੀਂ ਇਹ ਸਾਰੇ ਨੌਜਵਾਨ ਵੀਰ ਆਪਣੇ ਸਿਰ ਤੇ ਸਾਰਾ ਕੁਝ ਕਰ ਰਹੇ ਆਂ ਕੋਈ ਕਿਸੇ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਆ ਮਾਇਆ ਵਾਲੇ ਪੱਖਾਂ ਕਿਸੇ ਓਰ ਵਾਲੇ ਪੱਖ ਤੋਂ ਸੋ ਸਾਰੇ ਸਾਰੀ ਸੰਗਤੇ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ ਸੋਮਵਾਰ ਸ਼ਾਮ ਨੂੰ ਜਾਂ ਮੰਗਲਵਾਰ ਫਿਰ ਤੁਸੀਂ ਪਿੰਨੁਫੜਾ ਸਾਹ ਪਹੁੰਚਣਾ 6 ਫਰਵਰੀ ਨੂੰ ਸੋ ਸੰਗਤ ਦੀ ਦਾਸ ਦਾ ਮੋਬਾਈਲ ਨੰਬਰ ਹੈ 740 457 8566 ਜੇ ਕਿਸੇ ਸੰਗਤ ਨੇ ਕਿਸੇ ਕੋਲ ਸਿੱਖਣੇ ਆਪਣਾ ਆਨ ਤੋਂ ਪਹਿਲਾਂ ਕੰਡਕਟ ਕਰਨਾ ਹੋਵੇ ਉਹ ਦਾਸ ਨੂੰ ਇਹ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਸੋ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ ਸੋ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ